ਹਾਂਜੀ, ਸਾਰਿਆਂ ਨੂੰ ਰਾਮ ਰਾਮ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਜਿੱਥੇ ਜਿੱਥੇ ਦੇਖ ਰਹੇ ਮੇਰੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਰਾਮ ਰਾਮ, ਸਤਿ ਸ਼੍ਰੀ ਅਕਾਲ। ਉਹ ਯਾਰ, ਅੱਗੇ ਟ੍ਰੈਫਿਕ ਆ ਰੋਡ ਦੇ ਉੱਤੇ ਹੀ ਆ, ਏਦਾਂ ਹੀ ਚੱਲਦੇ ਚੱਲਦੇ ਹੀ ਬਣਾਉਂਦੇ ਆ ਵੀਡੀਓ। ਹੋਰ ਸੁਣਾਓ ਕਿੱਦਾਂ? ਅੱਜ ਸਾਡੀ ਗੱਡੀ ਜਿਹੜੀ ਆ, ਮਾਤਾ ਰਾਣੀ ਦਾ ਆਸ਼ੀਰਵਾਦ ਲੈਣ ਚੱਲੇ ਆ। ਅੱਜ ਸਾਡਾ ਅੱਜ ਮੇਰਾ ਜਨਮ ਦਿਨ ਆ ਤੇ ਜਨਮ ਦਿਨ ਦੀਆਂ ਮੁਬਾਰਕਾਂ ਵੀ ਦਿਓ ਮੈਨੂੰ। Happy birthday to me. Video ਆਪਾਂ ਬਣਾਈ ਸੀਗੀ, ਇਹਨਾਂ ਨੇ ਰਾਤੀ ਮੈਨੂੰ ਵਿਸ਼ ਕੀਤਾ ਸੀਗਾ, ਰਾਤੀ ਵਿਸ਼ ਕੀਤਾ ਸੀ ਉਹ, ਪਰ ਪਤਾ ਨਹੀਂ ਲੱਗਾ। ਯਾਰ ਨਿਯਤੀ, ਤੂੰ ਅੱਗੇ ਪੈਣਾ ਸੀਗਾ ਪੁੱਤ। ਰਾਤੀ ਆ ਰਾਤੀ ਵਿਸ਼ ਕੀਤਾ ਸੀਗਾ, ਵੀਡੀਓ ਬਣਾਈ ਸੀਗੀ, ਉੱਥੇ ਕਾਪੀਰਾਈਟ ਆ ਗਿਆ ਸੀਗਾ।
ਇਹ ਕਦੋਂ ਲਿਆਂਦੀ ਆ?
ਉਹ ਟੀਵੀ ਚੱਲਦਾ ਪਿਆ ਸੀਗਾ ਤੇ ਕਾਪੀਰਾਈਟ ਆ ਗਿਆ ਤੇ ਆਪਾਂ ਕੋਈ ਗੱਲ ਨਹੀਂ, ਉਹ ਥੋੜਾ ਜਿਹਾ ਸਰਪ੍ਰਾਈਜ਼ ਵਾਲਾ ਜਿਹੜਾ ਉਹ ਪਾਰਟ ਵਿੱਚ ਲਗਾ ਦਿੰਦੇ ਤੇ ਪਤਾ ਨਹੀਂ ਸੀਗਾ ਮੈਨੂੰ ਮੇਰਾ ਜਨਮ ਦਿਨ ਅੱਜ।
Thank you, thank you. ਮੈਨੂੰ ਤਾਂ ਪਤਾ ਹੀ ਨਹੀਂ ਸੀ।
ਤੇ ਚਲੋ ਅੱਜ ਦਾ ਫਿਰ ਤਾਂ ਫਿਰ ਮਾਤਾ ਰਾਣੀ ਦਾ ਆਸ਼ੀਰਵਾਦ ਲੈਣ ਚੱਲੇ ਆ ਤੇ ਬਾਕੀ ਦਿਖਾਦੇ ਆ ਫਿਰ ਕੀ ਕੀ ਮਾਹੌਲ ਆ ਰਸਤੇ ਦੇ ਵਿੱਚ। ਅੱਜ ਫਿਰ ਸਾਡੇ ਨਾਲ ਬਣੇ ਰਹੀਓ ਤੇ ਸਾਰਿਆਂ ਨੂੰ ਜੈ ਮਾਤਾ ਦੀ। ਤੇ ਚਲੋ ਠੀਕ ਹੈ ਜੀ, ਬਣੇ ਰਹੀਓ ਨਾਲ, ਜੈ ਮਾਤਾ ਦੀ। ਬਾਗਾਂ ਦੇ ਸੰਤਰਿਆਂ ਦੇ ਬਾਗ ਦੇਖੋ ਜੀ।
ਅੰਦਰ ਚੱਲ ਜਾਓ ਅੰਦਰ।
ਹਾਂਜੀ।
ਅੰਦਰ ਚੱਲ ਜਾਈਏ, ਕੋਈ ਗੱਲ ਨਹੀਂ। ਬੂਟੇ ਲੱਗੇ ਹੈਗੇ।
ਅੱਛਾ।
ਅੰਦਰ ਚੱਲ ਜਾਈਏ, ਕੋਈ ਪਿੱਛੇ ਲਾ ਲਓ।
ਹਾਂਜੀ, ਆਹ ਦੇਖੋ ਜੀ, ਰਸਤੇ ਵਿੱਚ ਰਸਤੇ ਵਿੱਚ ਰੁਕੇ ਸੀਗੇ ਤੇ ਬਾਗ ਨਜ਼ਰ ਆਇਆ ਸੰਤਰਿਆਂ ਦਾ। ਮੈਂ ਕਿਹਾ ਚਲੋ ਇੱਕ ਸ਼ੂਟ ਇੱਕ ਹੋ ਜਾਵੇ। ਆ ਦੇਖੋ ਇਹ ਰਸਤੇ, ਇਹ ਪਿੰਡ ਕਿਹੜਾ ਭਾਜੀ?
ਇਹ ਪਾਜੀ ਪਿੰਡ ਹੈਗਾ ਉਹ ਬੂਰੇ ਚਿੱਟਾ।
ਗੋਰੋ ਸਿੱਕਾ?
ਬੂਰੇ ਚਿੱਟਾ, ਬੂਰੇ ਚਿੱਟਾ।
ਬੂਰੇ ਚਿੱਟਾ, ਬੂਰੇ ਚਿੱਟਾ, ਬੂਰੇ ਚਿੱਟਾ ਦਾ ਮਤਲਬ ਕਿ ਆ ਮਤਲਬ ਕਿ ਪਿੰਡ ਆ ਬਹੁਤ ਹੀ ਸੋਹਣਾ। ਆ ਦੇਖੋ ਕਿੰਨੇ ਸੋਹਣੇ ਲੱਗਦੇ ਵੇ ਆ ਸਾਰੇ ਸੰਤਰੇ, ਸੰਤਰੇ, ਸੰਤਰਿਆਂ ਦਾ ਬਾਗ ਆ।
ਅੰਦਰ ਚੱਲ ਜਾਈਏ, ਕੋਈ ਗੱਲ ਅੰਦਰ ਚੱਲ ਜਾਈਏ, ਸੈਲਫੀ ਸੈਲਫੀ ਲੈ ਲਓ ਅੰਦਰ, ਕੋਈ ਗੱਲ।
ਕਿੱਥੇ? ਅੰਦਰ ਚੱਲ ਜੀ।
ਸੈਲਫੀ ਲੈ ਲਓ ਕਹਿੰਦੇ, ਲੈ ਲਓ।
ਅੰਦਰ ਚੱਲ ਜਾਈਏ।
ਅਰੇ ਵਾਹ ਜੀ ਵਾਹ, ਆਹ ਦੇਖੋ ਸਾਰਾ ਹੀ ਭਰਿਆ ਪਿਆ।
ਉਹ ਸੱਚ ਮੈਂ ਸੈਲਫੀ ਲੈਣੀ ਹੈ, ਰੁਕੋ ਨਿੱਤ ਫੜੀ।
ਇੱਥੇ ਰੱਖ ਦੇ, ਉੱਥੇ ਰੱਖ ਦੇ, ਇੱਥੇ ਰੱਖ ਦੇ, ਇੱਥੇ ਰੱਖ ਦੇ।
ਉਹ ਇੱਥੇ ਰੱਖ ਦੇ, ਇੱਥੇ ਰੱਖ ਦੇ, ਕਿਤੇ ਨਹੀਂ ਕੋਈ ਲੈ ਕੇ ਚੱਲਾ। ਫੋਟੋ ਲਵਾਂ?
ਯਾਰ ਵੀਡੀਓ ਨਾ ਬਣਾਇਆ, ਮੈਂ ਤੈਨੂੰ ਧੱਕ ਮਾਰਦਾ ਨਹੀਂ ਮੈਂ ਦੱਸਦਾ।
ਤੋੜਨ ਦੀ, ਤੋੜਨ ਤੋੜਨ ਦੀ।
ਤੋੜਨ ਤੋੜਨਾ ਨਹੀਂ ਹੈਗਾ ਮੈਂ, ਵਿਚਾਰੇ ਨੇ ਇੰਨੀ ਮਿਹਨਤ ਇੰਨੀ ਮਿਹਨਤ ਕਰਦੇ, ਉਹ ਤੋੜਨਾ ਥੋੜੀ ਹੈ। ਐਦਾਂ ਹੀ ਬਣਾ ਲੈਣੀ ਹੈ। ਇਹ ਟੁੱਟਾ ਹੋਇਆ ਲਿਆ, ਟੁੱਟਾ ਹੋਇਆ ਲਿਆ, ਟੁੱਟਾ ਹੋਇਆ।
ਦੇਖ ਲਿਆ ਉਹਨਾਂ ਨੇ, ਦੇਖ ਲਿਆ, ਛਿੱਲਿਆ ਪਿਆ।
ਯਾਰ ਫੋਟੋ ਖਿੱਚ ਲਓ।
ਫੋਟੋ ਖਿੱਚ ਲਈ, ਖਿੱਚ ਲਈ, ਖਿੱਚ ਲਈ, ਖਿੱਚ ਲਈ। ਬਹੁਤ ਹੀ ਸੋਹਣਾ ਵਿਊ ਆ। ਰੁਕੇ ਸੀਗੇ ਰਸਤੇ 'ਚ, ਮੈਂ ਕਿਹਾ ਵੀ ਚਲੋ ਇੱਕ ਥੋੜਾ ਕੁ ਸ਼ੂਟ ਕਰ ਲਈਏ ਅਸੀਂ।
ਉਹ ਉੱਥੇ ਕਰਕੇ ਲੱਗੀ ਆ।
ਬੂਰੇ ਜੱਟਾਂ, ਬੂਰੇ ਜੱਟਾਂ, ਬੂਰੇ ਜੱਟਾਂ ਹੀ ਨਾ, ਬੂਰੇ ਜੱਟਾਂ, ਬੂਰੇ ਜੱਟਾਂ ਪਿੰਡ ਆ, ਬੂਰੇ ਜੱਟਾਂ ਪਿੰਡ ਹੈ ਜੀ।
ਹਾਂ।
ਰਸਤੇ ਹੁਸ਼ਿਆਰਪੁਰ ਰੋਡ ਤੇ ਜਾਂਦੇ ਨੂੰ ਤੇ ਰਸਤੇ 'ਚ ਬਾਗ ਆਂਦਾ ਤੇ ਅਸੀਂ ਅਸੀਂ ਐਦਾਂ ਹੀ ਰੁਕ ਗਏ। ਮੈਂ ਕਿਹਾ ਵੀ ਅਸੀਂ ਇੱਕ ਵੀਡੀਓ ਬਣਾ ਲੈਂਦੇ, ਨਾਲੇ ਅਸੀਂ ਨਾਲੇ ਕਰਨੇ ਆ ਇੱਕ ਅੱਧਾ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਆ। ਐਦਾਂ ਸਫਾਈ ਹੁੰਦੀ ਆ। ਪਹਿਲਾਂ ਸਰ ਆਹ ਸਰਫ ਵਾਲਾ, ਆਹ ਸਰਫ ਵਾਲਾ ਆ, ਪਹਿਲਾਂ ਸਰਫ ਨਾਲ, ਫਿਰ ਦੂਜੇ ਪਾਣੀ ਨਾਲ ਸਾਫ਼ ਕੀਤੇ ਜਾਂਦੇ ਆ, ਫਿਰ ਫਰੈਸ਼ ਤਾਜ਼ੇ ਸੰਤਰੇ।
ਫਰੈਸ਼ ਤਾਜ਼ੇ ਸੰਤਰੇ।
ਆਹ ਦੇਖ, ਫਿਰ ਐਦਾਂ ਪੈਕਿੰਗ ਹੋ ਗਏ ਕਰੇਟ ਦੇ ਵਿੱਚ, ਸਾਈਜ਼ ਦੇ ਸਾਈਜ਼ ਦੇ ਹਿਸਾਬ ਨਾਲ ਪੈਕ ਕਰਦੇ ਹੋਣੇ ਨਾ, ਸਾਈਜ਼ ਦੇ ਹਿਸਾਬ ਨਾਲ ਪੈਕ ਹੁੰਦੇ ਆ। ਫਿਰ ਮਤਲਬ ਕਿ ਵੇਚਣ। ਜੇਕਰ ਤੁਸੀਂ ਇੱਥੋਂ ਇੱਥੇ ਪਿੰਡ ਦਾ ਪਿੰਡ ਦੇ ਵਿੱਚ ਰੇਟ ਸੁਣਾਈਏ ਤੁਹਾਨੂੰ, ਤੇ ਇੱਥੇ ਰੇਟ ਜਿਹੜਾ ਹੈਗਾ ਉਹ ਤੀਹ ਰੁਪਏ, ਤੀਹ ਰੁਪਏ ਕਿੱਲੋ ਹਿਸਾਬ ਨਾਲ ਹੈ ਨਾ। ਤੇ ਜੇ ਤੁਸੀਂ ਕਰੇਟ ਦੇ ਹਿਸਾਬ ਨਾਲ ਲੈਂਦੇ, ਕਰੇਟ ਤੁਹਾਨੂੰ ਸਸਤਾ ਪੈਂਦਾ ਆ। ਹੈ ਇੱਦਾਂ ਹੀ ਹੈ ਨਾ ਭਾਜੀ?
ਹਾਂਜੀ।
ਕਰੇਟ ਸਸਤਾ ਪੈਂਦਾ। ਜੇ ਕਿਲੋਆਂ ਹਿਸਾਬ ਨਾਲ ਲੈਂਦੇ, ਤੀਹ ਰੁਪਏ ਕਿੱਲੋ ਹਿਸਾਬ ਨਾਲ ਪੈਣੇ ਆ ਤੁਹਾਨੂੰ, ਤੇ ਜੇ ਕਰੇਟ ਦੇ ਹਿਸਾਬ ਨਾਲ ਲੈਂਦੇ ਆ, ਕਰੇਟ ਦੇ ਹਿਸਾਬ ਨਾਲ ਤੁਹਾਨੂੰ ਸਸਤੇ ਪੈਣੇ ਆ। ਤੇ ਜੇ ਕੋਈ ਇੱਧਰਲੇ ਪਾਸੇ ਲੰਘਦਾ, ਜਿੱਦਾਂ ਬੂਰੇ ਜੱਟਾ, ਬੂਰੇ ਜੱਟਾ ਪਿੰਡ ਦਾ ਨਾਂ ਆ, ਤੇ ਰਾਸਤੇ 'ਚ ਦੇਖਿਆ ਸੀ, ਬਾਗ ਦੇਖਿਆ ਸੀ, ਰੁਕ ਗਏ ਸੀਗੇ, ਤੇ ਮੈਂ ਕਿਹਾ ਚਲੋ ਇੱਕ ਸ਼ੂਟ ਹੋ ਜਾਵੇ ਤੇ ਨਾਲੇ ਇੱਕ ਜਾਣਕਾਰੀ ਤੁਹਾਨੂੰ ਮਿਲ ਜੂਗੀ। ਤੇ ਚਲੋ ਠੀਕ ਹੈ ਜੀ, ਬਾਕੀ ਅਸੀਂ ਫੋਟੋ ਸ਼ੂਟ ਕਰਨ ਲੱਗੇ ਹਾਂ। ਚਲੋ ਬਾਕੀ ਹੁਣ ਤੁਹਾਨੂੰ ਫੋਟੋ ਸ਼ੂਟ ਤੇ ਵੀ ਬਾਕੀ ਵੀਡੀਓਸ ਮਿਲ ਜੂਗੀਆਂ, ਮਤਲਬ ਕਿ ਜਿਹੜੀਆਂ ਅਪਲੋਡ ਹੋਣ ਵਾਲੀਆਂ। ਚਲੋ ਠੀਕ ਹੈ ਜੀ, ਬਾਏ ਬਾਏ। ਰਾਸਤੇ 'ਚ ਬਣੇ ਰਹੀਓ, ਬਾਕੀ ਆਪਾਂ ਜਾਣਾ ਅੱਗੇ। ਰਸਤੇ ਦਾ ਮਾਹੌਲ ਵੀ ਦਿਖਾਉਂਦੇ ਮਾਤਾ ਚਿੰਤਪੁਰਨੀ ਰਸਤੇ ਦੇ ਵਿੱਚ ਕੀ ਕੀ ਮਾਹੌਲ ਆ, ਉੱਧਰ ਵੀ ਤੁਹਾਨੂੰ ਦੱਸਦੇ ਹਾਂ, ਸਾਰੀ ਇਨਫੋਰਮੇਸ਼ਨ ਦੇਵਾਂਗੇ। ਅੱਜ ਅੱਜ ਮਤਲਬ ਕਿ ਸੰਡੇ ਦਾ ਦਿਨ ਆ ਤੇ ਰਸਤੇ ਵਿੱਚ ਕਿੱਦਾਂ ਦਾ ਮਾਹੌਲ ਆ ਉਹ ਵੀ ਤੁਹਾਨੂੰ ਦਿਖਾਵਾਂਗੇ। ਚਲੋ ਠੀਕ ਹੈ ਜੀ, ਬਣੇ ਰਹੀਓ। ਜੈਕਾਰਾ ਚਿੰਤਪੁਰਨੀ ਮਾਈ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ।
ਲਓ ਜੀ, ਅਸੀਂ ਪਹੁੰਚ ਗਏ ਜੀ, ਆਪਾਂ ਝੁਚਾਲ ਪਹੁੰਚਣ ਵਾਲੇ ਹੀ ਹਾਂ, ਬਸ ਰਸਤੇ ਵਿੱਚ ਹੀ ਆ। ਆਹ, ਮੌਸਮ ਬਹੁਤ ਵਧੀਆ ਆ, ਧੁੱਪ ਵੀ ਬਹੁਤ ਕਰਾਰੀ ਲੱਗੀ ਪਈ ਆ,
ਕੀ ਬਣਾਉਣਾ ਪੁੱਤ, ਇੱਧਰ ਨੂੰ ਹੋ ਜਾ।
ਠੰਡਾ ਠੰਡਾ ਕੂਲ ਕੂਲ ਮੌਸਮ ਆ। ਤੇ ਇੱਥੇ ਕੁ ਪਹੁੰਚੇ ਆ ਮੰਗੋਵਾਲ ਤੋਂ ਥੋੜ੍ਹਾ ਕੁ ਉੱਪਰ ਆ, ਉਹ ਸਾਹਮਣੇ ਮੰਗੋਵਾਲ ਹੈ ਜਿੱਥੇ ਟਾਵਰ ਦਿਸਦਾ ਪਿਆ ਤੁਹਾਨੂੰ।
ਤੇ ਪਾਰ ਕਰਕੇ ਆਏ ਆ ਹੁਣ। ਹੁਣ ਅੱਗੇ ਨੂੰ ਚਾਲੇ ਪਾਉਣੇ ਆ। ਰਸਤੇ ਦਾ ਮਾਹੌਲ ਹੈ ਆਪਣੇ ਦਾਨੋ ਸਾਡੀ ਇੱਥੇ ਲੱਗੀ ਹੈ। ਚਲੋ ਬਣੇ ਰਹੀਏ ਫਿਰ ਨਾਲ। ਇਹ ਆ ਲੈ, ਉਹ ਯਾਰ ਤੇ- ਤੇਰੇ ਹੱਥ ਆਉਂਦੇ ਆ ਸਾਰਾ ਕੁਝ ਉਹ ਹੋ ਜਾਂਦਾ। ਕੀ ਨਾ ਦੇਖ ਤਾਂ ਲਿਆ ਕਰ ਕਾ- ਕੈਮਰੇ ਦੇ ਉੱਤੇ ਨਾ ਹੱਥ ਰੱਖਿਆ ਕਰ। ਪਤਾ ਨਹੀਂ ਕਦੋਂ ਪਤਾ ਲੱਗਣਾ ਹੈ, ਇੰਨਾ ਚਿਰ ਹੋ ਗਿਆ।
ਉਹ ਤੁਸੀਂ ਭਾਸ਼ਣ ਹੀ ਦੇ ਦਿਓ ਪਹਿਲੇ।
ਭਾਸ਼ਣ ਦੇ ਲੋ ਦੀ ਲੱਗਦੀ। ਚੱਲ ਹੁਣ ਸਾਹਿਬ ਆ, ਹੁਣ ਲੱਭਦਾ ਨਾ।
ਉਹਨੂੰ ਫੜਾਓ ਨੀ ਨੂੰ। ਆਹੋ।
ਇੱਥੇ ਕੀ ਸਹੀ ਰਹਿਣਾ।
Static hum invades my veins, marrow. Lights Shadows stretch narrow. Hands move distorted in the blurred pain. Echoes of silence driving me insane. Buzz of machines screaming the truth. Colors bleed out in slow motion loops. Chasing the sparks in a world gone gray. Wires tangle, whispers of disarray.
ਲੋ ਜੀ, ਇੱਥੇ ਤੱਕ ਪਹੁੰਚੇ ਹਾਂ ਹਲੇ, ਤੇ ਇੱਕ ਖੂਬਸੂਰਤ ਨਜ਼ਾਰਾ ਸੀਗਾ ਜਿਹੜਾ ਤੁਹਾਡੇ ਨਾਲ ਸਾਂਝਾ ਕਰਨਾ ਸੀਗਾ। ਪਰ ਇਹ ਛੋਟਾ ਜਿਹਾ ਹੀ ਆ, ਮਤਲਬ ਕਿ ਆਪਾਂ ਜਦੋਂ ਉੱਧਰ ਜਾਂਦੇ ਹਾਂ ਨਾ, ਉੱਧਰ ਤਾਂ ਕਿਆ ਹੀ ਬਾਤਾਂ, ਐਂਡ ਗੱਲਬਾਤ ਹੁੰਦੀ, ਇੱਦਾਂ ਦੇਖਣਾ ਪੈਂਦਾ, ਇੱਦਾਂ ਪਹਾੜਾਂ, ਇੰਨੇ ਇੰਨੇ ਉੱਚੇ ਪਹਾੜ ਹੁੰਦੇ। ਆਹ ਦੇਖ, ਇੱਦਾਂ ਕੈਮਰਾ ਸਾਫ਼ ਰੱਖੀਦਾ ਹੁੰਦਾ, ਦੇਖ ਤੇਰੀ ਸ਼ਕਲ ਦੀਦੀ ਵੀ ਹੈ ਨਾ ਕਲੀਅਰ।
ਜ਼ਿਆਦਾ ਨਾ ਬੋਲੀ ਜਾਓ, ਪਿਛਲਾ ਕੈਮਰਾ ਫੜਾਇਆ ਸੀਗਾ ਤੁਸੀਂ, ਮੋਹਰਿਆ ਕਦੀ ਸਾਫ਼ ਨਹੀਂ ਕੀਤਾ ਹੋਊਗਾ ਤਾਂ ਬੋਲੀ ਜਾਂਦੇ ਵੀ ਆ।
ਹਾਂ ਹਾਂ, ਅੱਜ ਜਨਮ ਦਿਨ ਨਾ ਮੇਰਾ, ਤੈਨੂੰ ਦੱਸਾਂ ਮੈਂ।
ਤਾਂ ਹੀ ਤੁਹਾਨੂੰ ਕੁਛ ਕਹਿਣੀ ਨਹੀਂ ਪਈ, ਤਾਂ ਹੀ ਤੁਹਾਡਾ ਬਚਾਅ ਆ। ਆਹੋ।
ਕਹਿੰਦੀ ਤਾਂ ਹੀ ਮੇਰਾ ਬਚਾਅ ਆ। ਮੋਟੀ ਹੋ ਗਈ ਮੋਟੀ।
ਕੋਈ ਗੱਲ ਨਹੀਂ, ਅੱਜ ਪੁੱਤ ਕਹਿ ਦਿੱਤਾ ਨਾ, ਕੱਲ ਤੋਂ ਦੇਖਿਓ ਇੱਕ ਇੱਕ ਦਿਨ ਰੋਟੀ ਨਹੀਂ ਖਾਣੀ ਛੱਡੂਗੀ।
ਰੋਟੀ ਨਹੀਂ ਖਾਣੀ ਜਾਣੀ, ਰੋਟੀ ਨਹੀਂ ਖਾਣੀ ਜਾਣੀ। ਆ ਰੋਟੀ ਖਾਣੀ ਹੈ।
ਇਹਨਾਂ ਦਾ ਟੈਨਸ਼ਨ ਪਈ ਰਹਿੰਦੀ ਕਿਤੇ ਰੋਟੀ ਨਾ ਛੱਡ ਦੇ, ਮੈਨੂੰ ਦੱਸਦੇ ਨਹੀਂ ਮੈਂ ਮੋਟੀ ਹੋ ਗਈ ਆ।
ਨਹੀਂ ਨਹੀਂ, ਠੀਕ ਹੈ, ਠੀਕ ਹੈ, ਉਦਾਂ ਹੀ ਲੱਗਦਾ ਹੈ। ਨਹੀਂ ਮੋਟੀ ਹੋਈ, ਮੋਟੀ ਨਹੀਂ ਹੋਈ, ਹੈ ਨਹੀਂ ਹੋਈ ਮੋਟੀ। ਠੀਕ ਹੈ, ਇਦਾਂ ਹੀ, ਇੰਨਾ ਕੁ ਠੀਕ ਹੈ, ਚਾਹੀਦਾ ਵੀ ਆ, ਇੰਨਾ ਕੁ ਚਾਹੀਦਾ ਵੀ ਆ।
ਨਹੀਂ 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 ਨਹੀਂ, ਬਿਮਾਰੀਆਂ ਦਾ ਘਰ ਬਣ ਜਾਣਾ ਮੁੜ ਕੇ।
ਕਿਤੇ ਨਹੀਂ ਬਿਮਾਰੀਆਂ ਲੱਗਦੀਆਂ।
ਨਹੀਂ, ਮੈਂ ਆਪਣੇ ਆਪ ਨੂੰ ਮੇਨਟੇਨ ਕਰਨਾ।
ਮੇਨਟੇਨ ਕਰਨਾ ਆਪਣੇ ਆਪ ਨੂੰ, ਕਹਿੰਦੀ ਮੇਨਟੇਨ ਕਰਨਾ ਆਪਣੇ ਆਪ ਨੂੰ। ਚਲੋ ਕੋਈ ਗੱਲ ਨਹੀਂ, ਅਸੀਂ ਵੀ ਮੇਨਟੇਨ ਕਰਦੇ ਹਾਂ। ਮੈਂ ਤਾਂ ਗਿਆ ਇੱਕ
ਇੱਕ ਦਿਨ ਗਏ ਗੁੱਠਾ ਤੜਾ ਕੇ ਆ ਗਏ। ਮੇਨਟੇਨ ਕਰਨਾ ਤੁਸੀਂ ਤੁਸੀਂ ਮੇਨਟੇਨ ਹੋ ਗਏ ਆ ਬਸ। ਮੈਂ ਕਿਹਾ ਦੌੜਨ ਜਾਇਆ ਕਰੋ, ਮੈਂ ਇਹ ਥੋੜੀ ਕਿਹਾ ਸੀ ਉਹ ਤੇ ਚੰਗਾ ਦੌੜਨ ਗਏ, ਗੁੱਠਾ ਹੀ ਤੜਾ ਕੇ ਆ ਗਏ।
ਉਹ ਤੜਾ ਕੇ ਕੀ ਆ ਜੇ ਹੁਣ ਸੱਟਾਂ ਲੱਗਦੀਆਂ ਰਹਿੰਦੀਆਂ।
ਉਹ ਪਹਿਲੇ ਦਿਨ ਹੀ
ਉਹ ਚੱਲ ਫੇਰ ਕੀ ਆ, ਪਹਿਲੇ ਦਿਨ ਥੋੜੀ ਉਹ ਮੇਰੇ ਖਿਆਲ ਚ, ਹਾਂ ਮੇਰੇ ਖਿਆਲ ਚ ਪਹਿਲੇ ਦਿਨ ਹੀ ਗਿਆ ਸੀ ਖਰੇ।
ਉਹ ਤਾਂ ਸਮਝ ਲੈਂਦੇ ਮੇਰੇ ਵਰਗਾ ਕੋਈ ਖੇਲਦਾ ਨਹੀਂ ਹੈਗਾ।
ਉਹ ਲੱਗ ਜਾਂਦੀ ਆ ਯਾਰ, ਸੱਟਾਂ ਲੱਗਦੀਆਂ ਰਹਿੰਦੀਆਂ ਯਾਰ, ਖੇਡਦੇ ਖੇਡਦੇ ਸੱਟਾਂ ਲੱਗਦੀਆਂ ਹੁੰਦੀਆਂ। ਡੇਢ ਇੱਕ ਹੀ ਬੱਚੇ ਜਵਾਨ ਹੁੰਦੇ ਆ।
ਬੁੱਢੇ ਥੋੜੀ ਜਵਾਨ ਹੁੰਦੇ ਆ, ਬੱਚੇ ਜਵਾਨ ਹੁੰਦੇ ਆ।
ਉਹ ਮੈਂ ਬੱਚਾ ਹੀ ਆ ਹਲੇ। ਬੁੱਢੇ ਜਵਾਨ ਨਹੀਂ ਹੁੰਦੇ, ਬੁੱਢੇ ਵੀ ਜਵਾਨ ਹੋ ਜਾਂਦੇ ਆ।
ਐਵੇਂ ਹੋ ਜਾਂਦੇ ਆ।
ਲਓ ਜੀ, ਟਾਈਮ ਸਾਢੇ ਤਿੰਨ ਵਜੇ ਦਾ ਹੋ ਗਿਆ। ਪਰਸ ਦੇਖ ਲੈ ਤੇਰਾ ਥੱਲੇ ਡਿੱਗਿਆ ਪਿਆ।
ਨਹੀਂ,
ਆਹ ਨਾ ਪਰਸ ਸਾਂਭਣ ਦਾ ਪਤਾ, ਨਾ ਟੋਪੀ ਸਾਂਭਣ ਦਾ ਪਤਾ।
ਇਹ ਮੇਰੀ ਜ਼ਿੰਮੇਵਾਰੀ ਨਹੀਂ ਹੈਗੀ।
ਤੇ ਪਾ ਫੇਰ ਸਿਰ ਤੇ।
ਹੈ ਨਹੀਂ ਆਂਦੀ ਜੂੜੇ ਨਾਲ ਹੱਥ ਹੀ ਤੋੜਨਾ।
ਚਲੋ ਜੀ ਚਲੀਏ, ਚਲੋ ਤੋ ਚਲੋ ਜੀ, ਬਣੇ ਰਹੀਓ। ਬਸ ਥੋੜਾ ਕੀ ਰਹਿ ਗਿਆ, ਆਪਾਂ ਇੱਥੋਂ ਦੀਦਾ ਆ ਮੇਰੇ ਖਿਆਲ ਚ,
ਉਹ ਦੇਖੋ, ਉਹ ਦੇਖੋ,
ਇੱਥੋਂ ਦੀਦਾ ਮਾੜਾ ਮਾੜਾ।
ਹੈ ਨਹੀਂ ਦੀਦਾ।
ਉਹ ਦੇਖੋ ਤੁਸੀਂ।
ਤੇ ਇਸ ਤੋਂ ਖਰੇ ਆਹੀ ਆ ਚਿੰਤਪੁਰਨੀ, ਇੱਥੇ ਹੀ ਆ ਖਰੇ ਚਿੰਤਪੁਰਨੀ ਜਾਂ ਫਿਰ ਇਸ ਤੋਂ ਅਗਲਾ ਆ।
ਉਹ ਉੱਪਰ ਆ।
ਚਲੋ ਬਣੇ ਰਹੀਓ ਨਾਲ।
ਇਹ ਲਾਈਨਾਂ ਕਿੱਥੇ ਤੱਕ ਆ? ਔਖਾ ਹੈ ਵੀ ਔਖਾ ਹੈ। ਅੱਜ ਦਰਸ਼ਨ ਕਰਨੇ ਔਖੇ ਆ।
ਚੱਪਲ ਜੋੜੇ ਲਾ ਲਾ, ਇਹ ਲਾਈਨ ਲੱਗੇਗੀ ਦਰਸ਼ਨ ਵਾਲੀ।
ਲਾਈਨਾਂ।
ਬਹੁਤ ਲੰਬੀ ਲਾਈਨ ਆ। ਲਓ ਜੀ, ਇੱਥੇ ਤੱਕ ਇੱਥੇ ਤੱਕ ਪਹੁੰਚ ਗਏ ਆ। ਹਲੇ ਟਾਈਮ ਉਹ ਪਿੱਛੇ ਬੈਠੀ।
ਦਰਬਾਰ ਮਈਆ ਜੀ ਤੇਰੇ ਆ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਬੋਲ ਸੱਚੇ ਦਰਬਾਰ ਕੀ ਜੈ। ਜੈ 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 ਜੈ। ਮਾਤਾ ਦੀ, ਜੈ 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 ਮਾਤਾ ਜੈ ਮਾਤਾ ਦੀ, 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 ਜੈ ਮਾਤਾ ਦੀ। ਬੋਲ ਸੱਚੇ ਦਰਬਾਰ ਕੀ ਜੈ। ਬੋਲ ਕੀ ਜੈ। ਜੈ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਜੈ ਮਾਤਾ ਦੀ, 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 ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ ਸਾਰਿਆਂ ਨੂੰ। ਮਾਤਾ ਰਾਣੀ ਸਭ ਦੀ ਮਨੋਕਾਮਨਾ ਪੂਰਨ ਕਰੇ। ਜਿਹੜੇ ਜਿਹੜੇ ਇਸ ਬਲੌਗ ਦੇ ਨਾਲ ਵਿੱਚ ਬ- ਬਣੇ ਰਹੇ ਤੇ ਮਾਤਾ ਰਾਣੀ ਉਹਨਾਂ ਦੀ ਸਾਰਿਆਂ ਦੀ ਝੋਲੀਆਂ ਭਰੇ। ਤੇ ਬਸ ਇਹਨਾਂ ਦੀ ਆ ਇੱਦਾਂ ਦਾ ਮਾਹੌਲ ਹੈ ਅੱਜ। ਮੱਥਾ ਟੇਕ ਕੇ ਬਾਹਰ ਆ ਗਏ ਆ, ਬਹੁਤ ਵਧੀਆ ਦਰਸ਼ਨ ਹੋਏ ਆ। ਜੈ ਮਾਤਾ ਦੀ।